ਵੱਡੇ ਘਰਾਂ ਦੇ ਕਾਕੇ ਨੂੰ ਫੁਕਰੀ ਮਾਰਨੀ ਉਸ ਸਮੇਂ ਮਹਿੰਗੀ ਪੈ ਗਈ, ਜਦੋਂ ਪੁਲਿਸ ਨੇ ਨਾਕੇ ਤੇ ਦੱਸਿਆ ਜਾ ਰਿਹਾ ਹੈ ਕਿ ਥਾਰ ਗੱਡੀ ਰੋਕੀ। ਥਾਰ ਗੱਡੀ ਦੇ ਉੱਤੇ ਦੱਸਿਆ ਜਾ ਰਿਹਾ ਕਿ ਨੰਬਰ ਪਲੇਟ ਦੇ ਉੱਤੇ ਨਾਗਣੀ 82 ਲਿਖਿਆ ਹੋਇਆ ਸੀ, ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਇਸ ਨੰਬਰ ਪਲੇਟ ਬਾਰੇ ਪੁੱਛਿਆ ਤਾਂ ਕੋਈ ਵੀ ਜਵਾਬ ਵੱਡੇ ਘਰਾਂ ਦੇ ਕਾਕੇ ਨੂੰ ਨਹੀਂ ਆਇਆ। ਜਦੋਂ ਗੱਡੀ ਨੂੰ ਵੇਖਿਆ ਤਾਂ ਦੱਸਿਆ ਜਾ ਰਿਹਾ ਕਿ ਥਾਰ ਗੱਡੀ ਪੂਰੀ ਚਾਰੇ ਪਾਸਿਓਂ ਕਾਲੀ ਫਿਲਮ ਦੇ ਨਾਲ ਢਕੀ ਹੋਈ ਸੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਖਬਰ ਤੁਹਾਨੂੰ ਜਲੰਧਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਜਲੰਧਰ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਸਪੈਸ਼ਲ ਡਰਾਈਵ ਚਲਾਈ ਹੋਈ ਸੀ, ਜੋ ਕਿ ਕਾਨੂੰਨ ਦੀਆਂ ਲੋਕ ਧੱਜੀਆਂ ਉਡਾ ਰਹੇ ਨੇ, ਉਹਨਾਂ ਦੇ ਖਿਲਾਫ ਲਗਾਤਾਰ ਪੁਲਿਸ ਜਿਹੜੀ ਕਾਰਵਾਈ ਜਲੰਧਰ ਦੇ ਵਿੱਚ ਕਰ ਰਹੀ ਹੈ। ਤਾਂ ਇਸ ਨੂੰ ਲੈ ਕੇ ਥਾਰ ਗੱਡੀ ਜਦੋਂ ਰੋਕੀ, ਦੇਖੋ ਤੁਸੀਂ ਕਿ ਨਾਗਣੀ ਵਾਲੀ ਨੰਬਰ ਪਲੇਟ ਲਗਾਈ ਹੋਈ ਸੀ, ਨੀਚੇ ਹੋਰ ਨੰਬਰ ਲਾਇਆ ਹੋਇਆ ਸੀ, ਉੱਪਰ ਨਾਗਣੀ ਵਾਲੀ ਪਲੇਟ ਲਾਈ ਹੋਈ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਾਫੀ ਹੰਗਾਮਾ ਮੌਕੇ ਤੇ ਹੋਇਆ। ਤਾਂ ਪੁਲਿਸ ਨੇ ਕਾਲੀ ਫਿਲਮਾਂ ਜੋ ਸ਼ੀਸ਼ਿਆਂ ਦੇ ਉੱਤੇ ਲਗਾਈਆਂ ਹੋਈਆਂ ਸੀ, ਉਸ ਨੂੰ ਉਤਾਰਿਆ ਤੇ ਗੱਡੀ ਨੂੰ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਇੰਪਾਊਂਡ ਕਰ ਲਿਆ ਹੈ। ਜਿਸ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਇਸ ਦਾ ਹੁਣ ਮੋਟਾ ਚਲਾਨ ਵੀ ਹੋਵੇਗਾ ਤੇ ਹੋਰ ਵੀ ਜੋ ਨੌਜਵਾਨ ਰੋਡਾਂ ਦੇ ਉੱਤੇ ਆਣ ਕੇ ਆਪਣੇ ਵਹੀਕਲਾਂ ਨਾਲ ਫੁਕਰੀਆਂ ਮਾਰਦੇ ਨੇ, ਭਾਵੇਂ ਬੁਲਟ ਦੇ ਪਟਾਕੇ ਜਾਂ ਫਿਰ ਗੱਡੀਆਂ ਦੇ ਉੱਤੇ ਕਾਲੀਆਂ ਫਿਲਮਾਂ ਜਾਂ ਫਿਰ ਨੰਬਰ ਪਲੇਟਾਂ ਹੋਰ ਤਰੀਕੇ ਦੇ ਨਾਲ ਲਿਖਵਾ ਕੇ ਫਿਰਦੇ ਨੇ, ਉਹਨਾਂ ਦੇ ਖਿਲਾਫ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿਵੇਂ ਨਵੀਂ ਥਾਰ ਸੀ, ਤਾਂ ਪੁਲਿਸ ਨੇ ਵੱਡੇ ਘਰਾਂ ਦੇ ਕਾਕੇ ਨੂੰ ਵੀ ਦੱਸਿਆ ਕਿ ਜਿਹੜੀ ਗਲਤੀ ਤੂੰ ਕੀਤੀ ਹੈ, ਉਸ ਗਲਤੀ ਦੀ ਹੁਣ ਸਜ਼ਾ ਤੈਨੂੰ ਮਿਲੇਗੀ ਮਿਲੇਗੀ, ਮੋਟਾ ਚਲਾਨ ਵੀ ਹੋਏਗਾ ਤੇ ਨਾਲ ਦੀ ਨਾਲ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਸਖਤ ਹਦਾਇਤਾਂ ਵੀ ਦਿੱਤੀਆਂ ਜਾਣਗੀਆਂ। ਤੁਸੀਂ ਦੇਖਦੇ ਹੋ ਕਿ ਨਵੀਂ ਥਾਰ ਗੱਡੀ ਹੈ, ਨਵੀਂ ਥਾਰ ਗੱਡੀ ਨੂੰ ਪੁਲਿਸ ਹੁਣ ਥਾਣੇ ਲੈ ਕੇ ਜਾ ਰਹੀ ਹੈ। ਤਾਂ ਇਸੇ ਨੂੰ ਲੈ ਕੇ ਇਹ ਵੱਡੀ ਖਬਰ ਜਲੰਧਰ ਤੋਂ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੁਸੀਂ ਦੇਖੋ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ।
ਜਿਹੜਾ ਮਾਡਲ ਟਾਊਨ ਦੇ ਵਿੱਚ ਕੀਤਾ ਗਿਆ, ਜੋ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸੀ, ਉਸ ਦੇ ਉੱਤੇ ਕਿਹੜੀ ਕਾਰਵਾਈ ਕੀਤੀ?
ਅੱਜ ਸਾਡੀ ਤਹਿ ਬਜ਼ਾਰੀ ਟੀਮ ਕਾਰਪੋਰੇਸ਼ਨ ਦੀ ਔਰ ਟ੍ਰੈਫਿਕ ਪੁਲਿਸ ਵੱਲੋਂ ਮਾਡਲ ਟਾਊਨ ਵਿੱਚ ਮਿਸ਼ਨ ਚਲਾਇਆ ਗਿਆ, ਜਿਹਦੇ ਵਿੱਚ ਟੈਂਪਰੇਰੀ ਇਨਕਰੋਚਮੈਂਟ ਨੂੰ ਲੈ ਕੇ ਤੇ ਟ੍ਰੈਫਿਕ ਨੂੰ ਲੈ ਕੇ ਕਾਫੀ ਸਮੱਸਿਆਵਾਂ ਦਾ ਹੱਲ ਕੀਤਾ ਗਿਆ ਤੇ ਜਿਹੜੇ ਲੋਕਾਂ ਨੇ ਨਜਾਇਜ਼ ਫੁੱਟਪਾਥਾਂ ਤੇ ਕਬਜ਼ੇ ਔਰ ਫਿਕਸ ਹੋਰਡਿੰਗ ਲਵਾਏ ਸੀਗੇ, ਉਹ ਵੀ ਕ੍ਰੇਨ ਦੇ ਥਰੂ ਅਸੀਂ ਉੱਥੋਂ ਪਟਵਾਏ।
ਜੀ, ਇਹ ਜਦੋਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਉਸ ਜਗ੍ਹਾ ਤੇ ਅੱਡੇ ਲੱਗ ਜਾਂਦੇ ਹਨ, ਤੇ ਤੁਹਾਡੇ ਵੱਲੋਂ ਕੀ ਲੋਕਾਂ ਨੂੰ ਕਿਹੜਾ ਅਪੀਲ ਕੀਤਾ ਜਾਂਦਾ ਹੈ?
ਦੇਖੋ ਜੀ, ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇਕੱਲੇ ਸਰਕਾਰੀ ਕਰਮਚਾਰੀ ਹੀ ਨਹੀਂ, ਸਗੋਂ ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਦਿਓ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੂੰ ਉਹਨੂੰ ਹੱਲ ਕਰ ਸਕੀਏ, ਕਿ ਜਿਹੜੇ ਤੁਸੀਂ ਕਬਜ਼ੇ ਕੀਤੇ ਪਏ ਆ ਸੜਕਾਂ ਦੇ ਨਜਾਇਜ਼, ਉਹ ਨਾ ਕੀਤੇ ਜਾਣ। ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜੇ ਆਪਾਂ ਰਲ ਮਿਲ ਕੇ ਇਹਨੂੰ ਸਹੀ ਤਰੀਕੇ ਨਾਲ ਚਲਾਵਾਂਗੇ ਤੇ ਸ਼ਹਿਰ ਥੋੜ੍ਹਾ ਵਧੀਆ ਤੇ ਟ੍ਰੈਫਿਕ ਮੁਕਤ ਹੋਵੇਗਾ।
ਤੇ ਸਾਂਝਾ ਆਪਰੇਸ਼ਨ ਤੁਹਾਡੇ ਟ੍ਰੈਫਿਕ ਪੁਲਿਸ ਵੱਲੋਂ ਔਰ ਤੈਅ ਬਜ਼ਾਰੀ ਵੱਲੋਂ ਕਿਹੜਾ ਕਾਰਵਾਈ ਆ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਦੁਕਾਨਦਾਰਾਂ ਦੇ ਬਾਹਰ ਜੋ ਕਬਜ਼ੇ ਕੀਤੇ ਹੋਏ ਨੇ, ਉਸ ਦੇ ਉੱਤੇ ਕਾਰਵਾਈਆਂ ਕੀਤੀਆਂ ਗਈਆਂ?
ਬਿਲਕੁਲ ਠੀਕ ਹੈ ਜੀ। ਅੱਜ ਸਾਡੀ ਜਿਹੜੀ ਇਹ ਮੁਹਿੰਮ ਸੀਗੀ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਸ ਤਰ੍ਹਾਂ ਆਮ ਲੋਕਾਂ ਨੂੰ ਪਰੇਸ਼ਾਨੀ ਆਉਂਦੀ, ਪ੍ਰੋਬਲਮ ਆਉਂਦੀ ਹੈ, ਜਿਹਦੇ ਵਿੱਚ ਇਹਨਾਂ ਨੇ ਫੁੱਟਪਾਥ ਨੂੰ ਕਵਰ ਕੀਤਾ ਹੈ, ਫੁੱਟਪਾਥ ਤੋਂ ਬਾਹਰ ਦਾ ਏਰੀਆ ਵੀ ਜਿਹੜਾ ਉਹਨੂੰ ਕਵਰ ਕਰਕੇ ਉੱਥੇ ਇਹਨਾਂ ਨੇ ਰੇਹੜੀਆਂ ਲਾ ਕੇ, ਟਾਂਗੇ ਖੜ੍ਹੇ ਕਰਕੇ ਤੇ ਆਪਦੇ ਦੁਕਾਨਾਂ ਲਾਈਆਂ ਹੋਈਆਂ ਸੀਗੀਆਂ। ਉਹ ਸਾਰੀ ਜਿਹੜੀ ਇਨਕਰੋਚਮੈਂਟ ਹੈਗੀ ਆ, ਮਸੰਦ ਚੌਂਕ ਤੋਂ ਲੈ ਕੇ ਮੈਨਪੁਰ ਚੌਂਕ ਤੇ ਲਤੀਫਪੁਰੇ ਤੋਂ ਲੈ ਕੇ ਮਾਡਲ ਟਾਊਨ ਤੱਕ ਅਸੀਂ ਉਹ ਸਾਰੀ ਅਸੀਂ ਹਟਾਈ ਹੈ ਵਿਦ the help of ਤਹਿ ਬਜ਼ਾਰੀ, ਉਹਨਾਂ ਦੇ ਇੰਸਪੈਕਟਰ ਤੇ ਉਹਨਾਂ ਦੇ ਨਾਲ ਜਿਹੜੀ ਸਾਰੀ ਟੀਮ ਸਾਡੇ ਨਾਲ ਹੈਗੀ ਹੈ। ਤੇ ਅਸੀਂ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਚੱਕ ਲਿਆ ਉਹ ਠੀਕ ਹੈ, ਜਿਹੜੇ ਨਹੀਂ ਹੈ ਉਹਨਾਂ ਨੂੰ ਚੱਕ ਕੇ ਅਸੀਂ ਇਹਨਾਂ ਨੇ ਡਿਟੇਨ ਕੀਤਾ ਹੈ ਤੇ ਇਹਨਾਂ ਦੇ ਹੁਣ ਨੋਟਿਸ ਇਸ਼ੂ ਕੀਤੇ ਹੈਗੇ ਨੇ ਤੇ ਇਹ ਜਿਹੜੀ ਮੁਹਿੰਮ ਸਾਡੀ ਅੱਜ ਕੀਤੀ ਹੈ, ਇਹ ਇਸੇ ਤਰ੍ਹਾਂ ਚੱਲਦੀ ਰਹੇਗੀ ਸਾਡੀ।
ਤੇ ਕਈ ਦੁਕਾਨਾਂ ਦੇ ਬਾਹਰ ਪੱਕੇ ਪੋਲ ਲਗਾ ਦਿੱਤੇ ਗਏ ਨੇ, ਕਿਹੜੇ ਉਹ ਨਜਾਇਜ਼ ਕਿਹੜੇ ਗਏ ਨੇ, ਉਹਨਾਂ ਤੇ ਵੀ ਤੁਹਾਡੇ ਵੱਲੋਂ ਕਿਹੜੀ ਹੈ ਕਾਰਵਾਈ ਕੀਤੀ ਗਈ?
ਬਿਲਕੁਲ ਜੀ, ਜਿਹੜੇ ਪੱਕੇ ਪੋਲ ਲੱਗੇ ਹੋਏ ਸੀ, ਸਾਡੇ ਕੋਲ ਅੱਜ ਮਸ਼ੀਨ ਸੀਗੀ ਇਹਨਾਂ ਦੀ, ਉਹਨਾਂ ਦੀ ਤਹਿ ਬਜ਼ਾਰੀ ਵਾਲੇ ਦੀ ਮਸ਼ੀਨ ਸੀ, ਉਹਦੇ ਨਾਲ ਅਸੀਂ ਉਹਨੂੰ ਸਾਰੇ ਜਿੰਨੇ ਪੋਲ ਹੈ ਪੱਟ ਕੇ ਤੇ ਤੁਸੀਂ ਦੇਖ ਸਕਦੇ ਆ ਟਰੱਕਾਂ ਦੇ ਵਿੱਚ ਜਿਹੜੇ ਭਰੇ ਹੋਏ ਨੇ ਕੈਂਟਰ, ਇਹ ਸਾਰੇ ਅਸੀਂ ਲੱਦ ਕੇ ਤੇ ਲੈ ਕੇ ਜਾ ਰਹੇ ਹਾਂ। ਕੋਈ ਵੀ ਇਨਕਰੋਚਮੈਂਟ ਜਿਹੜੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਹੋਏਗੀ। ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਨੇ ਕਿ ਆਮ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਹੜਾ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ ਉਹਨਾਂ ਦੇ ਉੱਤੇ ਚੱਲਣ ਵਾਸਤੇ, ਬਜ਼ੁਰਗਾਂ ਲਈ, ਮਾਤਾ ਲਈ, ਬੱਚਿਆਂ ਲਈ, ਉਹ ਜਿਹੜੀ ਹੈ ਫੁੱਟਪਾਥ ਦਾ ਏਰੀਆ ਹੈ ਉਹ ਖਾਲੀ ਕੀਤਾ ਜਾਵੇ ਤੇ ਉਹਨਾਂ ਲਈ ਜਨਜੀਵਨ ਪ੍ਰੋਪਰ ਨਾਰਮਲ ਰਹੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਤੁਹਾਡੇ ਵੱਲੋਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ, ਫਿਰ ਵੀ ਦੁਕਾਨਦਾਰ ਕਿਹੜੇ ਉਹ ਫਿਰ ਬਾਹਰ ਵਾਪਸ ਜਦੋਂ ਕਾਰਵਾਈ ਕਰਨ ਤੋਂ ਬਾਅਦ ਫਿਰ ਲਗਾ ਲੈਂਦੇ ਨੇ, ਤੇ ਉਹਨਾਂ ਤੇ ਤੁਹਾਡੇ ਵੱਲੋਂ ਕੀ ਐਕਸ਼ਨ ਕਿਹੜਾ ਕੀਤਾ ਜਾਵੇਗਾ?
ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ, ਸਾਰੇ ਦੁਕਾਨਦਾਰ ਭਰਾ ਨੇ ਸਾਡੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਹੋ ਜਿਹੀ ਜਿਹੜੀ ਚੀਜ਼ ਹੈਗੀ ਆ, ਹੁਣ ਅਸੀਂ ਅੱਜ ਲਾਸਟ ਟਾਈਮ ਇਹਨਾਂ ਨੂੰ ਦੱਸ ਚੱਲੇ ਹਾਂ, ਇਹਨਾਂ ਨੂੰ ਨੋਟਿਸ ਦੇ ਦਿੱਤਾ ਹੈਗਾ, ਇਸ ਤੋਂ ਬਾਅਦ ਇਹ ਨਾ ਕੀਤੀ ਜਾਵੇ, ਨਹੀਂ ਤਾਂ ਸਾਨੂੰ ਸਖਤ ਕਾਰਵਾਈ ਕਰਨੀ ਪਏਗੀ। ਆਪਣੇ ਦੁਕਾਨ, ਆਪਣੀ ਜਗ੍ਹਾ ਜਿਹੜੀ ਹੈਗੀ ਹੈ ਉਹਦੇ ਵਿੱਚ ਇਹ ਆਪਦਾ ਰੱਖ ਸਕਦੇ ਆ, ਨਾ ਕਿ ਪਬਲਿਕ ਵਾਲੀ ਜਿਹੜੀ ਜਗ੍ਹਾ ਹੈਗੀ, ਕਾਰਪੋਰੇਸ਼ਨ ਦੀ ਜਗ੍ਹਾ, ਸਰਕਾਰੀ ਜਗ੍ਹਾ ਦੇ ਵਿੱਚ ਇਨਕਰੋਚਮੈਂਟ ਕਰਕੇ ਕਰ ਸਕਦੇ ਹੈਗੇ ਆ।